ਸਤਿਨਾਮ ਸ੍ਰੀ waheguru ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨ ਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ ਰਾਮ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨ ਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ ਰਾਮ। ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਇ ਨਾਹੀ ਤੁਝ ਬਿਨਾ। ਸਮਰੱਥ ਅਗੱਥ ਅਪਾਰ ਪੂਰਨ, ਜੀਉ ਤਨ ਧਨ ਤੁਮ ਮਨਾ।
ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸਰਣ ਤੇਰੀ, ਰਖ ਲੇਹੁ ਆਵਣ ਜਾਣਾ। ਸਾਧਹਿ ਸਰਣੀ ਪਾਈਐ ਹਰ ਜੀਉ, ਗੁਣ ਗਾਵਹਿ ਹਰ ਨੀਤਾ ਰਾਮ। ਧੂਰ ਭਗਤਨ ਕੀ ਮਨ ਤਨ ਲਗਾਉ ਹਰ ਜੀਉ, ਸਭ ਪਤਿਤ ਪੁਨੀਤਾ ਰਾਮ। ਧੂਰ ਭਗਤਨ ਕੀ ਮਨ ਤਨ ਲਗਾਉ ਹਰ ਜੀਉ, ਸਭ ਪਤਿਤ ਪੁਨੀਤਾ ਰਾਮ। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜਿਨ ਵਿਧਾਤਾ ਪਾਇਆ। ਨਾਮ ਰਾਤੇ ਜੀ ਦਾਤੇ, ਨਿਤ ਦੇਹ ਚੜ੍ਹੈ ਸਵਾਇਆ। ਰਿੱਧ ਸਿੱਧ ਨਵ ਨਿਧ ਹਰ ਜਪ, ਜਿਨੀ ਆਤਮ ਜੀਤਾ। ਬਿਨਵੰਤ ਨਾਨਕ ਵਡ ਭਾਗ ਪਾਈਆ। ਬਿਨਵੰਤ ਨਾਨਕ ਵਡ ਭਾਗ ਪਾਈਐ। ਸਾਧ ਸਾਜਨ ਮੀਤਾ।
ਜਿਨੀ ਸੱਚ ਵਣਜਿਆ ਹਰ ਜੀਉ, ਸੇ ਪੂਰੇ ਸਾਹਾ ਰਾਮ। ਬਹੁਤ ਖਜ਼ਾਨਾ ਤਿਨ ਪਹੈ ਹਰ ਜੀਉ, ਹਰ kirtan ਲਾਹਾ ਰਾਮ। ਕਾਮ ਕਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਨ ਹੈ ਏਕ ਮਨ ਹੈ, RAM ਕੈ ਰੰਗ ਮਾਤਿਆ। ਲਗ ਸੰਤ ਚਰਣੀ ਪੜੇ ਸਰਣੀ, ਮਨ ਤਿਨਾ ਓ ਮਾਹਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਨਾਨਕ ਸੋਈ ਸਿਮਰੀਐ ਹਰ ਜੀਉ, ਜਾ ਕੀ ਕਲ ਤਾਰੇ RAM। ਗੁਰਮੁਖ ਮਨ ਹੋਣਾ ਵੀਸਰੈ ਹਰ ਜੀਉ, ਕਰਤਾ ਪੁਰਖ ਮੁਰਾਰੇ RAM। ਦੂਖ ਰੋਗ ਨਾ ਭਉ ਵਿਆਪੈ, ਜਿਨੇ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਉ ਜਲ, ਪੂਰਬ ਲਿਖਿਆ ਪਾਇਆ। ਸੰਤ ਪ੍ਰਸਾਦ ਤਰੇ ਭਉ ਜਲ, ਪੂਰਬ ਲਿਖਿਆ ਪਾਇਆ। ਵਜੀ ਵਧਾਈ ਮਨ ਸਾਂਤ ਆਏ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ। ਇਛ ਪੁੰਨੀ ਹਮਾਰੀ। ਦੂਖ ਰੋਗ ਨਾ ਭਉ ਬਿਆਪੈ, ਜਿਨੇ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਉ ਜਲ, ਪੂਰਬ ਲਿਖਿਆ ਪਾਇਆ। ਵਜੀ ਵਧਾਈ ਮਨ ਸਾਂਤ ਆਏ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ। ਇਛ ਪੁੰਨੀ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨ ਦਿਨ ਨਾਮ ਵਖਾਣਾ RAM। ਅੰਮ੍ਰਿਤ ਬਾਣੀ ਉਚਰਾ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ RAM।